ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਵਾਗਤ ਦੇ ਲਈ, ਔਰ ਉਹਨਾਂ ਨੂੰ ਪੁਸ਼ਪ ਕਰਨ ਦੇ ਲਈ ਮੇਨ ਗੇਟ ਤੇ।
ਹਾਂਜੀ ਸਰ।
ਦੇਖਿਓ ਜੀ, ਦੇਖਿਓ, ਇੱਧਰ ਦੇਖੋ।
ਚਲੋ ਜੀ, ਚਲੋ।
ਹਾਰ ਪਾ ਕੇ ਗਾਹਾਂ ਨਿਕਲ ਜਾਓ, ਹਾਰ ਪਾ ਕੇ ਹਾਰ ਪਾ ਕੇ ਆ ਜਾਓ ਜੀ ਅੱਗੇ।
Wishing a very, very promising morning to you. Myself, Krishna Chanda from Plus Two Science.
ਮੇਰਾ ਨਾਮ ਮਨੀਸ਼ਾ ਹੈ, ਮੈਂ ਪਲੱਸ ਟੂ ਜਮਾਤ ਦੀ ਵਿਦਿਆਰਥਣ ਹਾਂ।
I'm truly excited to be the part of Business Blaster. This platform is not just an event. This it is an opportunity to young minds to like us to step into the world, to, to have skills and follow up the guidelines. Follow up the guidelines and most importantly, act on ideas. Business Blasters offers a chance to bring the ideas to life, develop skills, and learn from industry experts. This is a great way for students to transfer their theoretical energy into the real world solution and preparing them for future challenges. This competition fosters innovation, teamwork, and clashing skills.
ਅਸੀਂ ਬਿਜ਼ਨਸ ਬਲਾਸਟਰ ਦਾ ਹਿੱਸਾ ਬਣ ਕੇ ਬਹੁਤ ਖੁਸ਼ ਉਤਸ਼ਾਹਿਤ ਹਾਂ। ਇਹ ਸਾਨੂੰ ਭਵਿੱਖ ਵਿੱਚ ਆਉਣ ਵਾਲੀਆਂ ਚੁਣੌਤੀਆਂ ਲਈ ਤਿਆਰ ਕਰਦਾ ਹੈ। ਇਹ ਸਾਨੂੰ ਵੱਡੇ ਸੁਪਨੇ ਦੇਖਣ ਅਤੇ ਆਪਣੇ ਤਰੀਕਿਆਂ ਨੂੰ ਅਸਲ ਰੂਪ ਵਿੱਚ ਲਿਆਉਣ ਲਈ ਬਹੁਤ ਮਦਦ ਕਰਦਾ ਹੈ। ਇਹ ਸਾਨੂੰ ਕਲਾਸਰੂਮ ਤੋਂ ਪਰੇ ਸੋਚਣ ਅਤੇ ਆਪਣੇ ਆਉਣ ਵਾਲੇ ਭਵਿੱਖ ਦੀ ਚੁਣੌਤੀਆਂ ਲਈ ਬਹੁਤ ਮਦਦ ਕਰਦਾ ਹੈ।
For all, for all of us, Business Blaster is just not an conference. It is a journey that helps us in future and shape the future bright.
ਇਹ
ਸਰ, ਬਿਜ਼ਨਸ ਬਲਾਸਟਰ ਹੈ ਸਰ, ਯਾਨੀ ਕਿ ਬੱਚਾ ਆਫਟਰ ਦਸ ਪਲੱਸ ਟੂ ਕਿਤੇ ਨਾ ਕਿਤੇ ਐਂਟਰਪ੍ਰੀਨਿਓਰਸ਼ਿਪ ਸਿੱਖ ਕੇ ਗਾਂਹ ਮੰਨ ਲਓ ਉਹਨੂੰ ਰੋਜ਼ਗਾਰ ਬਣਾ ਸਕਦਾ।
Let's move on to
So we just start with the study.
ਹਾਂਜੀ ਹਾਂਜੀ।
ਢੋਸਾ ਮਾੜਾ
ਇਹਨਾਂ ਨੂੰ ਇੱਕ ਸੀਟ ਆਉਂਦੀ ਹੈ ਦੋ ਹਜ਼ਾਰ ਪਰ ਸਟੂਡੈਂਟ।
ਹਾਂਜੀ, ਢੋਸਾ। ਵਿਨੋਦ ਜੀ।
ਅੱਛਾ ਅੱਛਾ।
Thank you.
Per student?
Per student per year.
Per year. Okay.
ਉਹਦਾ ਬੇਟਾ ਜੀ ਪਲੱਸ ਟੂ ਦਾ ਯੋਧਵੀਰ ਹੈ ਜੀ। ਇਹਦੇ ਦੇਖੋ ਜੀ, ਜਿੰਨਾ ਵੇਸਟ ਮਟੀਰੀਅਲ ਆ, ਮਾਡਲ ਤੇ ਬਣਾਉਂਦਾ ਘਰੇ, ਦੇ ਮਾਡਲ ਵਿਕਦੇ ਆ ਆਰਡਰ ਤੇ, ਪੰਦਰਾਂ ਵੀਹ ਦਿਨ ਦਾ ਟਾਈਮ ਦਿੰਦਾ, ਬਾਅਦ ਚ ਯੂਜ਼ ਕਰਦਾ।
ਮੈਨੂੰ ਸਾਰੇ ਭੇਜਦੀ।
ਇਹ ਸਾਰੇ ਵੇਸਟ ਦੇ ਜਿਵੇਂ ਗੱਤੇ ਦੇ ਆ, ਪਰ ਇਹ ਸਾਰੇ ਫੁੱਲੀ ਫੰਕਸ਼ਨ ਆ ਸਕਦੇ। ਇਹਨੇ ਜਦੋਂ ਵੀ ਫ੍ਰੀ ਟਾਈਮ ਹੁੰਦਾ, ਇਹਨੂੰ ਵੀ ਲੈਣਾ ਵੀਡੀਓ ਪ੍ਰੋਜੈਕਟ ਕਰਾਉਣੇ ਆ ਜਾਂ
ਥੋੜਾ ਸਾਈਡ ਕੱਟ ਪਾਸੇ ਪਾਸੇ ਕੱਟ ਪਾਸੇ।
ਸਾਰੇ ਬੱਚੇ ਦੀ ਕਾਰੀਗਰੀ ਆ ਸਾਰਾ।
ਸਾਰੇ ਗੱਤੇ ਦੇ ਬਣੇ ਆ?
ਦੇਖੋ ਬੜਾ।
ਅੱਛਾ।
ਕੋਈ ਵੀ ਵੇਸਟ ਮਟੀਰੀਅਲ ਜਿਹੜਾ ਇਹਨੂੰ ਮਿਲ ਜਾਏ।
ਮੰਨ ਲਓ ਕਿਸੇ ਨੇ ਵੱਡੇ ਇੰਡਸਟਰੀ ਪ੍ਰੋਜੈਕਟ
ਚਲਾਇਓ ਮਾੜਾ ਜਿਹਾ, ਚਲਾਇਓ।
ਬੇਟੇ, ਇੱਕ ਵਾਰੀ ਚਲਾਓ ਦੁਬਾਰਾ।
ਲਾਈਟਸ।
ਲਾਈਟਸ ਔਨ ਕਰ ਦਿਓ।
ਠੀਕ ਹੈ।
ਜਿਵੇਂ ਇੰਡਸਟਰੀ ਪ੍ਰੋਜੈਕਟ ਆ ਸਰ, ਇਹ ਤੋਂ ਟਾਈਮ
ਟਰੈਕਟਰ ਵੀ ਚੱਲਦਾ ਇਸ ਤਰ੍ਹਾਂ। ਇਹ ਸਾਰੇ ਵੇਸਟ ਮਟੀਰੀਅਲ ਤੋਂ ਬਣਾਏ ਹੋਏ ਆ, ਆਪ ਹੀ ਬਣਾਏ ਆ ਘਰੇ? ਅੱਛਾ।
ਬੱਚੇ ਦੀ ਕ੍ਰੀਏਟੀਵਿਟੀ ਹੈ।
ਇਹਨੇ ਮਤਲਬ
ਕਿਹੜੀ ਕਲਾਸ ਪੜ੍ਹਦੇ ਹੋ? ਪਲੱਸ ਟੂ ਦੇ ਵਿੱਚ, ਠੀਕ ਹੈ, ਵੈਰੀ ਨਾਈਸ। ਇਹ ਥਾਟ ਆਇਆ ਕਿਵੇਂ ਦਿਮਾਗ ਦੇ ਵਿੱਚ? ਅੱਛਾ, ਕੀ ਕਰ ਰਹੇ ਹੋ? ਨਾਨ ਮੈਡੀਕਲ ਤੇ ਕੀ ਕਰ ਰਹੇ ਹੋ?
ਆਰਟਸ ਹੈ।
ਆਰਟਸ ਦੇ ਵਿੱਚ ਹੀ।
ਕਲਾਸ ਵੀ ਸਰ ਨੇ ਫ੍ਰੀ ਟਾਈਮ 'ਚ ਕੁਝ ਨਾ ਕੋਈ ਬਣਾਈ ਜਾਣਾ ਜਾਂ ਮਤਲਬ ਖਾਲੀ ਦੇਖ ਲਿਆ, ਸੋਚੀ ਜਾਣਾ ਡਿਜ਼ਾਈਨ।
ਟੈਕਨੀਕਲ ਮਾਈਂਡ।
ਬੇਟਾ ਹੈ ਕਿੱਥੋਂ ਦਾ?
ਮੈਂ ਪਿੰਡ।
ਮਹਿਲ ਪਿੰਡ, ਵੈਰੀ ਗੁੱਡ।
ਮੈਂ ਤੋਂ ਅਪ ਡਾਊਨ ਕਰ ਰਹੀ ਆਪਣੇ।
ਠੀਕ ਹੈ। ਇਹ ਮੋਸਟਲੀ ਕਾਰਡਬੋਰਡ ਯੂਜ਼ ਕਰਦੇ ਆ ਨਾ ਸਾਰੇ, ਗੱਤਾ ਯੂਜ਼ ਕਰਦੇ ਆ। ਠੀਕ ਹੈ। ਲੋ।
ਇਹ ਹਾਈਡ੍ਰੋਲਿਕ ਸਿਰਿੰਜ ਦੇ ਨਾਲ ਸਿਰਿੰਜ ਨਾਲ।
ਹਾਂ, ਸਿਰਿੰਜ ਨਾਲ ਹਾਈਡ੍ਰੋਲਿਕ, ਵੈਰੀ ਗੁੱਡ।
ਚੱਲ ਸਿੱਧੇ ਸਿੱਧੇ।
ਲਾਇਬ੍ਰੇਰੀ ਬੁੱਕਸ ਹੈ, ਬੱਚੇ ਆਪਣੀ ਚੁਆਇਸ ਦੇ ਅਕੋਰਡਿੰਗਲੀ ਚੂਜ਼ ਕਰਦੇ ਆ ਪੜ੍ਹਨ ਨੂੰ, ਨੌਲੇਜ ਦੀ ਐਨਹਾਂਸਮੈਂਟ ਲਈ।
ਇਹ ਬੱਚਿਆਂ 'ਚ ਤੇ ਕਿੰਨਾ ਕੁ ਇੰਟਰਸਟ ਆ ਪੜ੍ਹਨ ਦਾ?
ਪੜ੍ਹਨ।
ਲਗਭਗ ਪੰਜਾਹ ਪਰਸੈਂਟ ਬੱਚਿਆਂ ਨੂੰ।
ਲਾਇਬ੍ਰੇਰੀ ਕੌਣ ਨੇ ਆਪਣੇ ਤੇ?
ਲਾਇਬ੍ਰੇਰੀ ਆਪਣੇ
ਤੁਸੀਂ ਲਾਇਬ੍ਰੇਰੀ ਨੂੰ ਕਿੰਨੇ ਕੁ ਬੱਚੇ ਬੁੱਕਸ ਆਪਦੇ ਘਰੇ ਲੈ ਕੇ ਜਾਂਦੇ ਆ ਪੜ੍ਹਨ ਵਾਸਤੇ?
ਹਰ ਕਿਸੇ ਨੂੰ ਬੱਚਾ ਨਹੀਂ ਵੀ ਲੈਣ ਲੈਣਾ ਚਾਹੁੰਦਾ।
ਇਸ਼ੂ ਕਰਦੇ ਆ, ਕਾਲ ਕਰਕੇ ਇਸ਼ੂ ਕਰਦੇ ਆ।
ਅੱਛਾ।
ਕੋਸ਼ਿਸ਼ ਕਰਦਾ ਇੱਕ ਦੋ ਕਿਹਾ ਗਿਆ ਇੱਕ ਦੋ ਪੇਜ ਜ਼ਰੂਰ ਪੜ੍ਹਨ।
ਮੰਥਲੀ ਆਪਣੇ ਸਰ ਅੱਠ ਸੌ ਹੁੰਦੀ ਹੈ।
ਤੁਸੀਂ ਨਾ ਜਦੋਂ ਬੁੱਕਸ ਦਿੰਦੇ ਹੋ, ਉਦੋਂ ਬਾਅਦ ਇੱਕ ਰਫਲੀ ਚੈੱਕ ਵੀ ਕਰਿਆ ਕਰੋ ਵੀ ਬੱਚੇ ਨੇ ਬੁੱਕ ਪੜ੍ਹੀ ਕਿ ਨਹੀਂ ਪੜ੍ਹੀ ਵਿੱਚੋਂ।
ਹਾਂਜੀ, ਉਹ ਆਪਾਂ ਫੀਡਬੈਕ ਲੈਂਦੇ ਸੀ ਉਹਦੇ ਵਿੱਚ ਉਹਨੇ ਕੀ ਸਿੱਖਿਆ।
ਹਾਂ,
ਬੱਚੇ ਰਿਵਿਊ ਵੀ ਦਿੰਦੇ ਆ।
ਕਿਉਂਕਿ ਇਹ ਚੀਜ਼ ਨਾ ਆਪਣੇ ਹੁਣ ਘਟਦੀ ਜਾਂਦੀ ਹੈ। ਕਿਤਾਬਾਂ ਜਿਹੜੀਆਂ ਹੈਗੀਆਂ, ਇਹ ਕਿਤਾਬ ਲੋਕ ਕਿਤਾਬਾਂ ਤੋਂ ਦੂਰ ਹੁੰਦੇ ਜਾਂਦੇ।
ਆ ਸਰ ਗਾਈਡੈਂਸ ਕਾਉਂਸਲਿੰਗ ਦਾ ਪਾਰਟ ਹੈ ਵੀ ਜੇਈ ਕਲੀਅਰ ਕਰਕੇ ਤੁਸੀਂ ਕਿਹੜੀਆਂ ਲਾਈਨਸ ਜਾ ਸਕਦੇ ਹੋ, ਬੀਟੈਕ ਹੈ, ਬੀ ਹੈ, ਬੀਆਰਕ ਹੈ, ਐਨਡੀਏ ਹੈ, ਸੀਬੀਆਈ ਹੈ। ਇਧਰ ਮੈਡੀਕਲ ਲਾਈਨ ਦੇ ਵਿੱਚ ਕਿਹੜੀ ਹੈ, ਐਮਬੀਬੀਐਸ ਹੈ, ਬੀਡੀਐਸ ਹੈ। ਹਾਂਜੀ, ਇਧਰ ਜਿਹੜੀ ਜਨਰਲ ਡਿਊਟੀ ਹੈ ਜਿਹੜੀ ਸੋਲਜਰਸ ਦੀ ਆ, ਉਹਦੇ ਵਿੱਚ ਕੀ ਕੀ ਚਾਹੀਦਾ ਹੈ। ਇਸ ਤਰੀਕੇ ਨਾਲ ਜਿਹੜੇ ਸਾਡੇ ਗਾਈਡੈਂਸ ਕਾਉਂਸਲਰ ਹੈਗੇ ਆ ਆਪਣੇ ਅਹ, ਜਸਵਿੰਦਰ ਜੀ, ਉਹ ਟਾਈਮ ਟਾਈਮ ਦੇ ਉੱਪਰ ਬੱਚਿਆਂ ਨੂੰ ਜਿਹੜੀ ਗਾਈਡੈਂਸ ਦਿੰਦੇ ਆ। ਇਹ ਬੱਚੇ ਦਾ ਹੀ ਲਿਖਿਆ ਹੋਇਆ ਇਹ ਕਵਿਤਾ ਹੈ ਜੀ, ਇਹ ਇਤਫਾਕ ਦੀ ਲਿਖੀ ਹੋਈ ਹੈ।
ਉਹ
ਮੁੰਡਾ ਉੱਥੇ ਇੰਟਰੋਡਿਊਸ ਕਰਾਵਾਂਗੇ, ਉਹ ਖੁਦ ਲਿਖਦਾ ਇਹ ਔਰ ਸਟੇਟ ਦੇ ਵਿੱਚੋਂ ਸੈਕਿੰਡ ਨੰਬਰ ਤੇ ਆਇਆ ਹੈ। ਹਾਂਜੀ, ਪੋਇਮ ਰਾਈਟਿੰਗ ਦਾ ਕੰਪੀਟੀਸ਼ਨ ਹੋਇਆ ਸੀਗਾ, ਉਹਦੇ ਚੋਂ ਸੈਕਿੰਡ ਨੰਬਰ ਤੇ ਆਇਆ ਸੀ।
ਇਹ ਬੁੱਕਸ ਜੀ ਬੱਚੇ ਵਿਦਿਆਰਥੀ ਵੀ ਜਾ ਸਕਦੇ ਜਾਂ ਲੋਕਲ ਵੀ ਖੜ ਸਕਦੇ ਲੋਕ?
ਲੋਕਲ ਵੀ ਤੁਸੀਂ ਲੈ ਕੇ
ਲੋਕਲ ਵੀ ਆਪਣੀ ਥੋੜਾ ਜਿਹਾ ਸੰਭਾਲਣ ਦੀ ਗਾਰੰਟੀ ਦੇ ਦੇਣ, ਫਿਰ ਕੋਈ ਗੱਲ ਨਹੀਂ।
ਜਾ ਸਕਦੇ ਜੀ ਪਿੰਡ ਵਾਲੇ ਹਾਂਜੀ, ਠੀਕ ਹੈ ਜੀ,
ਬਾਕੀ ਜੇ ਕੋਈ ਪੜ੍ਹਨਾ ਚਾਹੁੰਦਾ ਤਾਂ welcome ਹੈ, ਆਲਵੇਜ਼ welcome.
Okay.
Books sufficient ਹੈਗੀਆਂ ਨੇ?
ਹਾਂਜੀ, ਬਹੁਤ ਹੈ ਜੀ ਕਿਤਾਬ, ਬਹੁਤ ਹੈ ਕਿਤਾਬ। ਇਹ ਸਕੈਚਸ ਬਣਾਏ ਹੋਏ ਆ ਮਤਲਬ ਇੱਕ ਕਿੰਨੇ ਦਾ ਰਾਜਵੀਰ ਨੇ ਕਿੰਦਾ ਸੀਗਾ ਇਹ?
ਇਹ ਪਹਿਲਾਂ ਸਫਲ ਲੜਕੀ ਸੀ ਪੂਰੀ ਮੈਰਿਟ।
ਸਫਲ ਦਾ, ਸਫਲ ਦਾ ਮੈਰਿਟ ਚਾਹੀ ਸੀ।
ਸਫਲ ਦੇ ਕੋਲ
ਠੀਕ ਹੈ, ਇਹ ਸਟੇਟ ਦੀ ਮੈਰਿਟ ਸੀ ਇਸ ਆਪਣੇ ਮੌਜਗੜ੍ਹ।
Singh ji, chairman market committee Amandeep Pandori ji, ਸਾਡੇ ਮਾਨਯੋਗ ਸਰਪੰਚ ਸਾਹਿਬ ਪ੍ਰਕਾਸ਼ ਸਿੰਘ ਜੀ, ਸਾਬਕਾ ਸਰਪੰਚ ਨਿਸ਼ਾਨ ਸਿੰਘ ਜੀ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ।
ਬਤੌਰ ਮੁੱਖ ਮਹਿਮਾਨ ਸਾਡੇ ਵਿੱਚ ਪਹੁੰਚੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਜੀ ਸਤੋਜ ਸਾਹਿਬ ਨੂੰ ਮੈਂ ਇੱਥੇ ਆਇਆ ਤੇ ਸ਼ੁਕਰੀਆ ਅਦਾ ਕਰਦਾ ਤੇ ਨਾਲ ਹੀ ਉਹਨਾਂ ਦਾ ਸਵਾਗਤ ਕਰਦਾ। ਇਸ ਤੋਂ ਬਿਨਾਂ ਵਿਸ਼ੇਸ਼ ਤੌਰ ਤੇ ਸਾਡੇ ਵਿਭਾਗ ਵੱਲੋਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਸ਼ੀਸ਼ ਸ਼ਰਮਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ, ਉਹਨਾਂ ਦਾ ਵੀ ਇੱਥੇ ਆਉਣ ਤੇ ਮੈਂ ਸਵਾਗਤ ਕਰਦਾ ਹਾਂ। ਇਹਨਾਂ ਦੇ ਨਾਲ ਨਾਲ ਸਾਡੀ ਅੱਜ ਦੀ ਰੌਣਕ ਵਧਾਉਣ ਦੇ ਲਈ ਸਰਦਾਰ ਗੁਰਤਾਜ ਸਿੰਘ ਜੀ, ਸਰਦਾਰ ਗੁਰਦਾਸ ਸਿੰਘ ਜੀ, chairman market committee Dharamkot, Amandeep Singh ji, chairman market committee Kot Ise Khan, Harpreet Singh ji, Chairman Land Mortgage Bank, Sarpanch Prakash Singh ji Dhos, ਸਾਬਕਾ ਸਰਪੰਚ ਗੁਰਨਿਸ਼ਾਨ ਸਿੰਘ ਜੀ, ਸਾਡੀ ਐਸਐਮਸੀ ਦੇ ਚੇਅਰਪਰਸਨ, ਸਾਡੀ ਸਕੂਲ ਵਿਕਾਸ ਕਮੇਟੀ ਦੇ ਚੇਅਰਪਰਸਨ, ਸਾਡੇ ਬੱਚਿਆਂ ਦੇ ਪੇਰੈਂਟਸ, ਇਸ ਤੋਂ ਬਿਨਾਂ ਬਲਾਕ ਧਰਮਕੋਟ ਵਨ ਦੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸਕੂਲ ਹੈਡਸ, ਉਹਨਾਂ ਦੇ ਨਾਲ ਸ਼ਮੂਲੀਅਤ ਕਰਨ ਵਾਲੇ ਅਧਿਆਪਕ ਸਾਹਿਬਾਨ, ਸਾਡੇ ਨਗਰ ਦੇ ਵਿੱਚੋਂ ਵਿਰਾਜਮਾਨ ਹੋਏ ਇੱਥੇ ਵੱਖ-ਵੱਖ ਪਤਵੰਤੇ ਸੱਜਣ, ਮੇਰੇ ਸਾਥੀ ਸੁਨੀਲ ਇੰਦਰ ਸਿੰਘ ਜੀ ਤੇ ਹੋਰ ਕੋਈ ਵੀ ਜਿਨ੍ਹਾਂ ਦਾ ਨਾਂ ਲੈਣੋਂ ਮੈਂ ਚੂਕ ਗਿਆ ਹੋਵਾਂ, ਹਰੇਕ ਪਵਿੱਤਰ ਪ੍ਰਾਣੀ ਜਿਹੜਾ ਕਿ ਇਸ ਪ੍ਰੀਮਿਸਿਸ ਦੇ ਵਿੱਚ ਅਵੇਲੇਬਲ ਹੈ, ਉਹਨਾਂ ਸਾਰਿਆਂ ਦਾ ਅੱਜ ਦੇ ਇਸ ਮੁਕੱਦਸ ਦਿਹਾੜੇ ਤੇ ਸਕੂਲ ਆਫ ਐਮੀਨੈਂਸ the team ਵੱਲੋਂ ਸਵਾਗਤ ਹੈ। ਬਹੁਤ ਲੰਬੇ ਸਮੇਂ ਤੋਂ ਤਾਂਘ ਸੀ ਸਾਡੀ, ਜਦੋਂ ਦੇ ਮਹਿਕਮੇ ਚ ਆਏ ਹੈ, ਕਿ ਸਰਕਾਰੀ ਸਕੂਲ ਦਾ ਮਿਆਰ ਜਿਹੜਾ ਹੈਗਾ, ਉਹਦੇ ਵਿੱਚ ਇੱਕ ਸਟੈਂਡਰਡਾਈਜ਼ਡ ਅਪਡੇਸ਼ਨ ਹੋਣੀ ਜ਼ਰੂਰੀ ਹੈ। ਪਿਛਲੇ ਕੁਝ ਸਮੇਂ ਤੋਂ ਸਾਨੂੰ ਇਹ ਮੁਰਾਦ ਸਾਡੀ ਜਿਹੜੀ ਹੈਗੀ ਹੈ, ਉਹ ਪੂਰੀ ਹੁੰਦੀ ਨਜ਼ਰ ਆਈ। ਮੌਜੂਦਾ ਸਰਕਾਰ ਦੇ ਯਤਨਾਂ ਸਦਕਾ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਹੈ, ਉਹ ਕੀਤੀਆਂ ਗਈਆਂ, ਜਿਸ ਕਰਕੇ ਇਸ ਨੂੰ ਸਿੱਖਿਆ ਕ੍ਰਾਂਤੀ ਦਾ ਨਾਮ ਵੀ ਦਿੱਤਾ ਗਿਆ। ਮੈਂ ਦੱਸਣਾ ਚਾਹੂੰਗਾ ਕਿ ਅਜੋਕੇ ਸਮੇਂ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੇ ਸਟੂਡੈਂਟਸ ਪੜ੍ਹ ਰਹੇ ਹੈ, ਉਹਨਾਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਕਿਹੜੀਆਂ-ਕਿਹੜੀਆਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਕੰਪੀਟੀਟਿਵ ਟੈਸਟ ਦੇ ਵਾਸਤੇ ਤਿਆਰੀ। ਆਪਾਂ ਸਭ ਨੂੰ ਪਤਾ ਹੈ ਕਿ ਵੀ ਜਿਹੜੇ ਬੱਚੇ ਇੰਟੈਲੀਜੈਂਟ ਮਾਈਂਡਸ ਦੇ ਹੈਗੇ ਹੈ, ਮੋਸਟ ਪ੍ਰੋਬੇਬਲੀ ਉਹ ਮੈਡੀਕਲ, ਨਾਨ ਮੈਡੀਕਲ ਜਾਂ ਕਾਮਰਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬੁਲੰਦੀਆਂ ਵੱਲ ਜਾਣ ਦੀ ਕੋਸ਼ਿਸ਼ ਕਰਦੇ ਹੈ। ਤਾਂ ਸਾਨੂੰ ਇਹ ਗੱਲ ਦੱਸਦਿਆਂ ਹੋਇਆਂ ਮਾਣ ਮਹਿਸੂਸ ਹੁੰਦਾ ਹੈ ਕਿ ਵਿਭਾਗ ਦੇ ਵੱਲੋਂ ਬਿਨਾਂ ਕਿਸੇ ਖਰਚੇ ਤੋਂ ਜਿਹੜੇ ਬੱਚਿਆਂ ਨੇ ਮੈਡੀਕਲ ਲਾਈਨ 'ਚ ਅੱਗੇ ਜਾਣਾ ਹੈ, ਉਹਨਾਂ ਨੂੰ ਨੀਟ ਦੀ ਜਿਹੜੀ ਟ੍ਰੇਨਿੰਗ ਹੈ, ਉਹ ਦਿੱਤੀ ਜਾਂਦੀ ਹੈ ਫ੍ਰੀ ਆਫ ਕਾਸਟ। ਉਹਨਾਂ ਦੇ ਆਨਲਾਈਨ ਸੈਸ਼ਨਸ ਵੀ ਲਗਾਏ ਜਾਂਦੇ ਹੈ, ਮੌਕ ਟੈਸਟਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਲਿੰਕ ਵੀ ਪ੍ਰੋਵਾਈਡ ਕਰਵਾਏ ਜਾਂਦੇ ਹੈ ਔਰ ਜਿਹੜੇ ਸਪੈਸ਼ਲਿਸਟ ਟੀਚਰਸ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀ ਇੰਟਰੈਕਸ਼ਨ ਵੀ ਕਰਵਾਈ ਜਾਂਦੀ ਹੈ, ਜਿਹਦਾ ਬੈਨੀਫਿਟ ਕੀ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਜਿਹੜੇ ਹੈਗੇ ਹੈ, ਉਹ ਅਪੀਅਰ ਹੋ ਕੇ ਉਹਨਾਂ ਦੇ ਜਿਹੜੇ ਇਰਾਦੇ ਹੈ ਉੱਚੀਆਂ ਜਗ੍ਹਾ ਤੇ ਪਹੁੰਚਣ ਦੀ, ਉਸ ਨੂੰ ਕੰਪਲੀਟ ਕਰ ਸਕਦੇ ਹੈ। ਇਸ ਤੋਂ ਬਿਨਾਂ ਜਿਹੜੇ ਵਿਦਿਆਰਥੀ ਨਾਨ ਮੈਡੀਕਲ ਦੀ ਤਿਆਰੀ ਕਰਦੇ ਹੈ, ਉਹਨਾਂ ਦੇ ਵਾਸਤੇ ਜੇਈ ਦਾ ਜਿਹੜਾ ਹੈਗਾ, ਜੇਈਈ, ਉਸ ਦੀ ਵੀ ਟ੍ਰੇਨਿੰਗ ਜਿਹੜੀ ਹੈਗੀ ਆ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਹੈ। ਔਰ ਇੱਥੇ ਮੈਂ ਐਡ ਕਰੂੰਗਾ ਕਿ ਸਾਡੇ ਸਕੂਲ ਦਾ ਇੱਕ ਬੱਚਾ ਜੇਈ ਮੇਨਸ ਜਿਹੜਾ ਹੈਗਾ, ਉਹ ਕੁਆਲੀਫਾਈ ਕਰ ਚੁੱਕਿਆ ਹੈ। ਔਰ ਦਸ ਗਿਆਰਾਂ ਤਰੀਕ ਤੋਂ ਵੀਹ ਦਿਨ ਦਾ ਉਹਨਾਂ ਜਿਹੜਾ ਬੂਟ ਕੈਂਪ ਹੈ, ਉਹ ਮੋਹਾਲੀ ਵਿਖੇ ਲੱਗਣ ਜਾ ਰਿਹਾ ਹੈ ਜੇਈ ਐਡਵਾਂਸ ਦੀ ਟ੍ਰੇਨਿੰਗ ਦੇ ਲਈ। ਔਰ ਇਹ ਬਹੁਤ ਵੱਡੀ ਪ੍ਰਾਪਤੀ ਹੈ ਸਰਕਾਰੀ ਅਦਾਰੇ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਦੇ ਲਈ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਵੀ ਜੇਈ ਜਿਹੜਾ ਹੈਗਾ ਕਿਸੇ ਨੇ ਕਰੈਕ ਕੀਤਾ ਹੈ। ਇਹਦੇ ਵਾਸਤੇ ਲੱਖਾਂ ਰੁਪਏ ਕੋਚਿੰਗ ਦਿੰਦੇ ਆ, ਦੋ ਦੋ ਸਾਲ ਜਿਹੜੇ ਹੈਗੇ ਉਹ ਲਗਾਏ ਜਾਂਦੇ ਆ, ਉਸ ਤੋਂ ਬਾਅਦ ਟੈਸਟ ਦੇ ਵਿੱਚ ਅਪੀਅਰ ਹੁੰਦੇ ਆ, ਫਿਰ ਵੀ ਸਰਟਨਟੀ ਨਹੀਂ ਹੁੰਦੀ ਕਿ ਲੈ ਵੀ ਬੱਚੇ ਨੇ ਟੈਸਟ ਕੁਆਲੀਫਾਈ ਕਰਨਾ ਜਾਂ ਨਹੀਂ ਕਰਨਾ। ਕਲੈਟ ਦੀ ਟ੍ਰੇਨਿੰਗ ਜਿਹੜੀ ਹੈਗੀ ਹੈ, ਉਹ ਸਟੂਡੈਂਟਸ ਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਕਾਮਨ ਲਾ ਐਡਮਿਸ਼ਨ ਟੈਸਟ, ਹਿੰਦੁਸਤਾਨ ਦੇ ਵਿੱਚ ਕੁਝ ਚੁਣਿੰਦਾ ਯੂਨੀਵਰਸਿਟੀਜ਼ ਜਿਹੜੀਆਂ ਹੈਗੀਆਂ, ਉਹ ਕਲੈਟ ਕੰਡਕਟ ਕਰਵਾ ਕੇ ਉਹਨਾਂ ਦੇ ਜਿਹੜੇ ਟੌਪਰ ਸਟੂਡੈਂਟਸ ਹੈ, ਉਹਨਾਂ ਨੂੰ ਉਹ ਲੈਂਦੀਆਂ, ਜਿਹਦੇ ਵਿੱਚ ਕੀ ਹੈ ਕਿ ਵਿਦਿਆਰਥੀ ਨੂੰ ਵਕੀਲ ਬਣਨ ਦਾ ਮੌਕਾ ਮਿਲਦਾ। ਔਰ ਜਿਹੜਾ ਵਿਦਿਆਰਥੀ ਕਲੈਟ ਕੁਆਲੀਫਾਈ ਕਰਦਾ ਹੈ, ਉਹਨੂੰ ਟੌਪ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਹੈ ਸਾਡੇ ਮੁਲਕ ਦੀਆਂ, ਉਹਨਾਂ ਦੇ ਵਿੱਚ ਐਡਮਿਸ਼ਨ ਮਿਲਦੀ ਹੈ ਔਰ ਲੱਖਾਂ ਰੁਪਏ ਦਾ ਪੈਕੇਜ ਜਿਹੜਾ ਹੈਗਾ ਮੰਥਲੀ, ਉਸ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਜੇ ਉਹ ਆਪਣੀ ਪ੍ਰੈਕਟਿਸ ਕਰਨੀ ਚਾਹੁੰਦਾ ਹੈਗਾ ਤਾਂ ਉਸ ਲੈਵਲ ਦੇ ਉੱਪਰ ਹੀ, ਜਾਂ ਫਿਰ ਜੇ ਉਹ ਲੀਗਲ ਸਿਸਟਮ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਹੈ ਤਾਂ ਇੱਕ ਪ੍ਰੈਸਕ੍ਰਾਈਬਡ ਜਿਹੜਾ ਟਾਈਮ ਹੈ, ਉਸ ਨੂੰ ਪੂਰਾ ਕਰਨ ਉਪਰੰਤ ਉਹ ਦੂਸਰੀਆਂ ਪ੍ਰੀਖਿਆਵਾਂ ਦੇ ਵਿੱਚ ਵੀ ਬੈਠ ਕੇ ਜੱਜਸ ਵਾਲੀ ਸਾਈਡ ਦੇ ਉੱਪਰ ਵੀ ਜਾ ਸਕਦਾ ਹੈ। ਐਕਸਪੋਜ਼ਰ ਵਿਜ਼ਿਟ, ਕਦੇ ਨਹੀਂ ਸੀ ਸੋਚਿਆ ਕਿ ਸਾਡੇ ਵਿਦਿਆਰਥੀ ਇੰਡਸਟਰੀਅਲ ਯੂਨਿਟ ਨੂੰ ਵਿਜ਼ਿਟ ਕਰਨਗੇ, ਕਿਸੇ ਬਹੁਤ ਹਾਈ ਕਲਾਸ ਐਜੂਕੇਸ਼ਨਲ ਇੰਸਟੀਚਿਊਟ ਨੂੰ ਵਿਜ਼ਿਟ ਕਰਨਗੇ। ਮੈਂ ਇਹਦੀ ਐਗਜ਼ਾਮਪਲ ਦਿੰਦਾ ਕਿ ਲਾਸਟ ਟਾਈਮ ਸਾਡੇ ਬੱਚੇ ਆਈਜ਼ਰ ਮੋਹਾਲੀ ਵਿਜ਼ਿਟ ਕਰਕੇ ਆਏ ਹੈ, ਜਿਨ੍ਹਾਂ ਦਾ ਸੰਬੰਧ ਇੰਜੀਨੀਅਰਿੰਗ ਦੇ ਨਾਲ ਹੈ ਜਾਂ ਜਿਨ੍ਹਾਂ ਨੇ ਨਾਨ ਮੈਡੀਕਲ ਪੜ੍ਹਿਆ ਹੋਇਆ ਹੈ, ਉਹ ਸਾਰੇ ਮਾਪਿਆਂ ਨੂੰ, ਟੀਚਰਸ ਨੂੰ, ਸਟੂਡੈਂਟਸ ਨੂੰ ਪਤਾ ਹੈ ਕਿ ਆਈਜ਼ਰ ਮੋਹਾਲੀ ਦੀ ਕੀ ਵੈਲਿਊ ਹੈ।
ਨਾਰਦਰਨ ਇੰਡੀਆ ਦੇ ਟੌਪ ਮੋਸਟ ਜਿਹੜੇ ਇੰਜੀਨੀਅਰਿੰਗ ਕਾਲਜਸ ਹੈ, ਉਹਨਾਂ ਦੇ ਵਿੱਚੋਂ ਇੱਕ ਹੈ। ਇਸ ਤੋਂ ਬਿਨਾਂ ਬਹੁਤ ਸਾਰੇ ਇੰਡਸਟਰੀਅਲ ਯੂਨਿਟਸ ਔਰ ਯੂਨੀਵਰਸਿਟੀਜ਼ ਅਕੈਡਮਿਕ ਪਰਪਸ ਦੇ ਵਾਸਤੇ ਬੱਚਿਆਂ ਨੂੰ ਵਿਜ਼ਿਟ ਕਰਾਈ ਜਾਂਦੀ ਹੈ। ਹੁਣ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੀ ਹੈ ਕਿ ਵੀ ਜਿਹੜੇ ਸਾਡੇ ਬਲਾਕ ਦੇ ਮੈਡੀਕਲ, ਨਾਨ ਮੈਡੀਕਲ ਦੇ ਟੌਪਰ ਸੀਗੇ, ਔਰ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ, ਉਹਨਾਂ ਦੇ ਵਿੱਚੋਂ ਪਹਿਲੇ ਦੋਨੇ ਜਿਹੜੇ ਸਾਡੇ ਸਕੂਲ ਦੇ ਸੀਗੇ, ਉਹ ਵਿਦਿਆਰਥੀ ਜਿਹੜੇ ਹੈ ਉਹ ਜੈਪੁਰ ਵਿਜ਼ਿਟ ਕਰਕੇ ਆਏ ਹੈ। ਐਕਸਪੋਜ਼ਰ ਦਾ ਮੀਨਿੰਗ ਹੀ ਹੈ ਕਿ ਬਾਹਰ ਨਿਕਲ ਕੇ ਬੱਚੇ ਨੂੰ ਪਤਾ ਲੱਗੇ ਕਿ ਦੁਨੀਆ ਵਾਸਤੇ ਕਿੱਥੇ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਅਜਿਹੀਆਂ ਫੈਸਿਲਿਟੀਜ਼ ਹੈ, ਜੇ ਗਿਣਾਉਣ ਤੇ ਲੱਗੀਏ ਤਾਂ ਅੱਜ ਦਾ ਸਾਰਾ ਟਾਈਮ ਹੀ ਬੀਤ ਜਾਣਾ ਹੈ, ਜਿਨ੍ਹਾਂ ਦਾ ਫਾਇਦਾ ਲੈ ਕੇ ਸਟੂਡੈਂਟਸ ਜਿਹੜੇ ਹੈਗੇ ਆ ਉਹ ਸਰਕਾਰੀ ਮਦਦ ਦੇ ਨਾਲ, ਮੌਜੂਦਾ ਸਰਕਾਰ ਦੇ ਜਿਹੜੇ ਦਿੱਤੇ ਹੋਏ ਬੈਨੀਫਿਟਸ ਹੈ, ਉਹਨਾਂ ਦੀ ਹੈਲਪ ਦੇ ਨਾਲ ਆਪਣੀ ਲਾਈਫ ਨੂੰ ਸੁਖਾਲਾ ਬਣਾ ਸਕਦੇ ਆ। ਮੇਰੇ ਰਾਈਟ ਹੈਂਡ ਸਾਈਡ ਤੇ ਕੁਝ ਸਟੂਡੈਂਟਸ ਬੈਠੇ ਹੈ। ਹੁਣ ਉਹਨਾਂ ਦੀ ਅਚੀਵਮੈਂਟ ਜਿਹੜੀ ਹੈਗੀ ਹੈ ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਦੀ ਜਿਹੜੀ ਹੈਗੀ ਹੈ, ਉਹ ਆਪਣੀ ਜ਼ਬਾਨੀ ਬੋਲ ਕੇ ਤੁਹਾਨੂੰ ਦੱਸਣਗੇ। ਬੇਟਾ ਆਰਿਅਨ ਦੇਵਗਨ, ਮੈਂ ਥੋੜਾ ਜਿਹਾ ਬਰੀਫ ਦੇ ਵਿੱਚ ਦੱਸ ਦਿੰਦਾ। ਬਹੁਤ ਲੰਬੇ ਸਮੇਂ ਦੇ ਉੱਪਰ ਤੱਕ ਇਹ ਗੱਲ ਕਹੀ ਗਈ ਕਿ ਸਰਕਾਰੀ ਸਕੂਲਾਂ ਦੇ ਵਿੱਚ ਟੀਚਰਸ ਦੇ ਬੱਚੇ ਨਹੀਂ ਪੜ੍ਹਦੇ, ਤਾਂ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ, ਜਸਵਿੰਦਰ ਸ਼ਰਮਾ ਜੀ ਦਾ ਬੇਟਾ ਆਰਿਅਨ ਦੇਵਗਨ ਔਰ ਲਾਸਟ ਈਅਰ ਦੀ ਟੈਂਥ ਕਲਾਸ ਦੀ ਮੈਰਿਟ ਦੇ ਵਿੱਚ ਆਇਆ ਸੀ, ਐਸਓਈ ਦੇ ਕੁਆਲੀਫਾਈਂਗ ਟੈਸਟ ਦੇ ਵਿੱਚ ਜ਼ਿਲ੍ਹੇ ਦਾ ਟੌਪਰ ਸੀ, ਪੀਐਸਟੀਐਸਸੀ ਜਿਹੜਾ ਕਿ ਇੱਕ ਡਿਫਿਕਲਟ ਟੈਸਟ ਹੈ, ਜਿਹਦੇ ਨਾਲ ਬੱਚੇ ਨੂੰ ਜਿਹੜਾ ਹੈਗਾ ਉਹ ਆਉਣ ਵਾਲੇ ਸਾਲਾਂ ਦੇ ਵਿੱਚ ਸਰਕਾਰ ਇੱਕ ਮੁਸ਼ਤ ਜਿਹੜਾ ਹੈਗਾ ਉਹ ਕੁਝ ਰਕਮ ਅਦਾ ਕਰਦੀ ਹੈ, ਇਸ ਬੇਟੇ ਨੇ ਉਹ ਵੀ ਕੁਆਲੀਫਾਈ ਕੀਤਾ। ਸੈਕੰਡਲੀ, ਸਾਡੇ ਟੀਚਰ ਇੱਥੇ ਹੈਗੇ ਆ ਮਿਸਟਰ ਵਿਨੇ ਜੀ, ਕੰਪਿਊਟਰ ਫੈਕਲਟੀ ਦੇ ਵਿੱਚ ਉਹ ਕੰਮ ਕਰਦੇ ਆ। ਉਹਨਾਂ ਦਾ ਭਤੀਜਾ ਔਰ ਭਤੀਜੀ ਉਹ ਵੀ ਇੱਥੇ, ਇੱਕ ਤਾਂ ਪੜ੍ਹ ਕੇ ਚਲੀ ਗਈ, ਦੂਜੀ ਇੱਥੇ ਪੜ੍ਹਦੀ ਹੈ। ਸਾਡੇ ਇਸ ਤੋਂ ਪਹਿਲਾਂ ਰਿਟਾਇਰ ਹੋ ਚੁੱਕੇ ਸਾਡੇ ਸਟਾਫ ਮੈਂਬਰ ਸੁਭਾਸ਼ ਜੀ ਸੀਗੇ, ਉਹਨਾਂ ਦੇ ਬੱਚੇ ਵੀ ਸਾਡੇ ਕੋਲ ਇੱਥੇ ਪੜ੍ਹ ਕੇ ਗਏ। ਹੁਣ ਸਾਡੇ ਇੱਥੇ ਰਹਿ ਕੇ ਟ੍ਰਾਂਸਫਰ ਹੋ ਚੁੱਕੇ ਨਵਦੀਪ ਸਿੰਘ ਹੈ ਕੰਪਿਊਟਰ ਫੈਕਲਟੀ, ਉਹ ਆਪਣੇ ਬੱਚੇ ਨੂੰ ਕੱਲ ਇੱਥੇ ਟੈਸਟ ਦਵਾ ਕੇ ਗਏ ਆ ਕਿ ਉਹਨਾਂ ਨੇ ਐਮੀਨੈਂਸ ਦੀ ਕਲਾਸ ਦੇ ਵਿੱਚ ਇੱਥੇ ਲਾਉਣਾ। ਇਸ ਤੋਂ ਬਿਨਾਂ ਬਹੁਤ ਸਾਰੇ ਪ੍ਰਾਈਵੇਟ ਸੈਕਟਰ ਤੋਂ ਬੱਚੇ ਸਾਡੇ ਕੋਲ ਇੱਥੇ ਆਉਂਦੇ ਆ, ਆ ਰਹੇ ਆ ਔਰ ਅੱਗੇ ਵੀ ਆਉਣਗੇ। ਹੁਣ ਇਹ ਵੀ ਭਰਮ ਜਿਹੜਾ ਹੈਗਾ ਅਸੀਂ ਦੂਰ ਕੀਤਾ ਹੈ ਕਿ ਵੀ ਟੀਚਰਸ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਤਾਂ ਹੁਣ ਬੇਟਾ ਆਰੀਅਨ, ਆਪਣੇ ਆਪ ਦੱਸੋ।
Very good afternoon to everyone. I am Aryan Devgan. Today I am incredibly thankful to all the Punjab Educational Department.